ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ YouTube channel.
ਬਗਲਾ ਮਾਤਾ ਜੀ ਦਾ।
ਸ਼੍ਰੀ ਬਗਲਾਮੁਖੀ ਮਾਤਾ ਜੀ ਦੇ ਜਯੰਤੀ ਦੇ ਪਰਬ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਮਾਤਾ ਦੇ ਇਸ ਜਨਮ ਦਿਨ ਦੇ ਉਤਸਵ ਤੇ ਮੰਦਿਰ ਵਿੱਚ ਪਹੁੰਚ ਕੇ ਪ੍ਰਸ਼ਾਦ ਗ੍ਰਹਿਣ ਕਰਨ ਅਤੇ ਮਾਤਾ ਦੀ ਕਿਰਪਾ ਪ੍ਰਾਪਤ ਕਰਨ।
ਬੋਲ ਸਾਚੇ ਦਰਬਾਰ ਕੀ ਜੈ। ਅੱਜ 15 ਮਈ ਨੂੰ ਮਾਤਾ ਜੀ ਬਗਲਾ ਮੁਖੀ ਦਾ ਜਨਮ ਦਿਨ ਹੈ, ਜਿਹੜਾ ਕਿ SP colony ਪੰਚਮੁਖੀ ਮੰਦਿਰ ਵਿੱਚ ਮਨਾਇਆ ਜਾਂਦਾ ਹੈ। ਜਨਮ ਦਿਨ ਦਿਹਾੜੇ ਤੇ ਸਵੇਰੇ ਹਵਨ ਯੱਗ ਹੋਇਆ, ਉਸ ਤੋਂ ਬਾਅਦ ਲੰਗਰ ਦਾ ਪ੍ਰਬੰਧ ਹੈ ਤੇ ਉੱਥੇ ਸ਼ਾਮ ਨੂੰ ਆਰਤੀ, ਕਥਾ ਕੀਰਤਨ ਦਾ ਪ੍ਰਬੰਧ ਕੀਤਾ ਗਿਆ ਹੈ। ਇਹ ਸਾਰਾ ਪ੍ਰਬੰਧ ਮਾਣਕ ਮਹਾਜਨ ਦੀ ਦੇਖ ਰੇਖ ਵਿੱਚ ਹੁੰਦਾ ਹੈ ਤੇ ਸਾਰੇ ਇੱਥੇ ਹੁੰਮ ਹੁਮਾ ਕੇ ਸਾਰੇ ਮੰਦਰਾਂ ਵਾਲੇ ਸੱਜਣ ਦਰਸ਼ਨ ਦਿੰਦੇ ਹਨ। ਲੰਗਰ ਦਾ ਪ੍ਰਬੰਧ ਹੈ, ਸਾਰੇ ਆਣ ਕੇ ਤੇ ਲੰਗਰ ਛਕੋ। ਜੈ ਮਾਤਾ ਦੀ, ਜੈ ਸ਼੍ਰੀ ਰਾਮ।